ਲੋਕ ਸਭਾ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਪੱਛਮੀ ਦੇ ਵਾਰਡ ਨੰਬਰ 80 ਵਿੱਚ ਸਤੀਸ਼ ਪੁੰਜ ਦੀ ਪ੍ਰਧਾਨਗੀ ਹੇਠ ਭਰਵੀਂ ਮੀਟਿੰਗ ਹੋਈ, ਜਿਸ ਦੌਰਾਨ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਅਵਿਨਾਸ਼ ਸ਼ੈਲਾ, ਜ਼ਿਲ੍ਹਾ ਜਨਰਲ ਸਕੱਤਰ ਮੁਨੀਸ਼ ਸ਼ਰਮਾ, ਹਲਕਾ ਪੱਛਮੀ ਦੇ ਇੰਚਾਰਜ ਐਡਵੋਕੇਟ ਸਰਦਾਰ ਕੁਮਾਰ, ਸੰਜੀਵ ਕੁਮਾਰ, ਸਾਬਕਾ ਮੀਤ ਪ੍ਰਧਾਨ ਪੰਜਾਬ ਰਾਕੇਸ਼ ਗਿੱਲ, ਜ਼ਿਲ੍ਹਾ ਯੂਥ ਪ੍ਰਧਾਨ ਗੌਰਵ ਗਿੱਲ, ਸੰਜੀਵ ਖੌਂਸਲਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਸਾਰੇ ਇੱਥੇ ਛੇਹਰਟਾ ਆਏ ਆ ਤੇ ਆਪਣਾ ਛੋਟਾ ਵੀਰ ਸਾਡੇ ਨਾਲ ਖੜਾ ਆ, ਇਹਦੇ ਵਾਰਡ 'ਚ ਆਏ ਆ। ਤੁਸੀਂ ਦੇਖਿਆ ਕਿੰਨੇ ਪਿਆਰ ਤੇ ਮੁਹੱਬਤ ਨਾਲ ਸਾਰਿਆਂ ਨੇ ਸਾਨੂੰ ਇੱਥੇ ਜੀ ਆਇਆਂ ਕਿਹਾ ਤੇ ਇੱਥੋਂ ਦੇ ਇਲਾਕੇ ਦੀਆਂ ਮੁਸ਼ਕਲਾਂ ਤੁਹਾਨੂੰ ਸਾਹਮਣੇ ਹੀ ਦਿਸਦੀਆਂ ਨੇ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਥੇ ਅੰਮ੍ਰਿਤਸਰ ਦਾ ਨਿਰਮਾਣ ਕਰਨਾ ਆ, ਉੱਥੇ ਖਾਸ ਤੌਰ ਤੇ ਛੇਹਰਟਾ, ਜਿਹਨੂੰ ਇੱਕ ਵਾਰੀ ਮੈਨਚੈਸਟਰ ਆਫ ਇੰਡੀਆ ਕਹਿੰਦੇ ਸੀ, ਇਹਨੂੰ ਵਾਪਸ ਉਹੀ ਜਗ੍ਹਾ ਤੇ ਲਿਆਉਣਾ ਆ। ਤੇ ਸਾਡੇ ਭਰਾਵਾਂ ਤੇ ਭੈਣਾਂ ਨੂੰ ਜਿਹੜੀਆਂ ਹੋਰ ਪ੍ਰੋਬਲਮ ਹੋ ਰਹੀਆਂ, ਤੁਹਾਨੂੰ ਪਤਾ ਇੱਥੇ ਪਾਣੀ ਤੇ ਸੀਵਰੇਜ ਵੀ ਸੈਪਰੇਟ ਨਹੀਂ ਹੋ ਰਹੀ। ਅਸੀਂ ਕਿਹੜੀ ਸਦੀ 'ਚ ਬੈਠੇ ਆ? ਇਸ ਕਰਕੇ ਜਿਹੜੀਆਂ ਸਹੂਲਤਾਂ, ਜਿਹੜੀਆਂ ਸਕੀਮਾਂ ਪ੍ਰਧਾਨ ਮੰਤਰੀ ਮੋਦੀ ਭਾਰਤ ਭਰ 'ਚ ਲਿਆਏ ਨੇ, ਉਹ ਅਸੀਂ ਇੱਥੇ ਵੀ ਲੈ ਕੇ ਆਉਣੇ ਆ ਤੇ ਟੈਕਨੋਲੋਜੀ ਨਾਲ ਇਹ ਮੁਸ਼ਕਲਾਂ ਵੀ ਦੂਰ ਕਰਨੀਆਂ।
ਸੰਧੂ ਸਾਹਿਬ, ਤੁਸੀਂ ਇੰਡਸਟਰੀ ਦੀ ਗੱਲ ਕੀਤੀ ਆ, ਛੇਹਰਟਾ ਇੰਡਸਟਰੀ ਹੱਬ ਹੁੰਦਾ ਸੀ, ਉਸ ਨੂੰ ਲੈ ਕੇ ਤੁਸੀਂ ਗੱਲ ਵੀ ਕੀਤੀ ਆ।
ਹਾਂਜੀ ਹਾਂਜੀ। ਛੇਹਰਟਾ ਬਿਲਕੁਲ ਇੰਡਸਟਰੀ ਦਾ ਹੱਬ ਸੀਗਾ ਔਰ ਟੈਕਨੋਲੋਜੀ ਨਾਲ ਇਹ ਫੇਰ ਵਾਪਸ ਉੱਥੇ ਪਹੁੰਚ ਸਕਦਾ। ਦੂਜੀ ਗੱਲ ਮੈਂ ਇਹ ਵੀ ਕਹੀ ਹੈ ਕਿ ਜਿਹੜੇ ਇੱਥੋਂ ਦੇ ਚੀਜ਼ਾਂ ਨੇ, ਜਿਸ ਤਰ੍ਹਾਂ ਮਫਲਰ, ਸਕਾਰਫ, ਉਹ ਵੀ ਅਗਰ ਅਮਰੀਕਾ ਤੱਕ ਪਹੁੰਚਾ ਦਈਏ ਤੇ ਇੱਥੋਂ ਦੀਆਂ ਆਮਦਨੀਆਂ, ਇੱਥੋਂ ਦੀਆਂ ਇਨਕਮਾਂ ਕਿਤੇ ਜ਼ਿਆਦੀਆਂ ਵੱਧ ਜਾਣਗੀਆਂ।
ਮੇਰਾ ਨਾਮ ਸਤੀਸ਼ ਪੁੰਜ, ਛੋਟਾ ਨਾਮ ਮੋਨਾ ਆ। ਅੱਜ ਵਾਰਡ ਨੰਬਰ 80 ਦੇ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਸਾਡੇ ਜਿਹੜੇ ਐਮਪੀ ਦੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ, ਸੰਧੂ ਸਾਹਿਬ ਸਮੁੰਦਰੀ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ ਸੀ। ਵਾਰਡ ਨੰਬਰ 80 ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਇੱਕ ਹੁੰਗਾਰਾ ਭਰਿਆ ਵਾ। ਲੋਕਾਂ ਦੇ ਰੁਝਾਨਾਂ ਤੋਂ ਪਤਾ ਲੱਗਦਾ ਵਾ ਵੀ ਇਹ ਕਿ ਅੰਮ੍ਰਿਤਸਰ ਦੀ ਸੀਟ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗਾ। ਜਿਹੜੀਆਂ ਦੋ ਵਾਰ ਦੀਆਂ ਗਲਤੀਆਂ ਅਸੀਂ ਲੋਕਾਂ ਨੇ ਕਰ ਚੁੱਕੇ ਸੀਗੇ, ਐਤਕੀਂ ਲੋਕਾਂ ਦੇ ਮਨ ਹੈਗੇ ਆ, ਉਸ ਗਲਤੀ ਨੂੰ ਨਾ ਦੁਹਰਾਉਂਦੇ ਹੋਏ ਐਤਕੀਂ ਸਾਡੇ ਐਮਪੀ ਸਾਹਿਬ ਨੂੰ ਜਿਤਾਉਣਗੇ।
ਅੱਜ ਸਾਡੇ ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਭਾਜਪਾ ਦੇ ਪ੍ਰਤੱਖੀ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਔਰ ਇਹ ਪ੍ਰੋਗਰਾਮ ਜੋ ਸਾਡੇ ਮੇਰਾ ਬਹੁਤ ਹੀ ਪਿਆਰਾ ਛੋਟਾ ਵੀਰ ਸਤੀਸ਼ ਪੁੰਜ ਮੋਨਾ ਜੀ ਸਾਡਾ ਹੈ, ਇਹਦੇ ਦੁਆਰਾ ਇੱਥੇ ਆਯੋਜਿਤ ਕੀਤਾ ਗਿਆ ਸੀਗਾ। ਇਹਦੇ ਵਿੱਚ ਸਾਡੇ ਰਕੇਸ਼ ਗਿੱਲ ਜੀ ਜਿਹੜੇ ਸਾਡੇ ਔਰ ਕੁਮਾਰ ਰਮੇਸ਼ ਜੀ, ਗੌਰਵ ਗਿੱਲ ਜੀ, ਸ਼ੀਨਾ ਸਾਹਿਬ, ਸੰਜੀਵ ਖੋਸਲਾ ਜੀ, ਅਵਿਨਾਸ਼ ਸ਼ੈਲਾ ਜੀ, ਇਹ ਸਾਰੀ ਸਾਡੀ ਟੀਮ ਇੱਥੇ ਆਈ ਸੀ। ਦੇਖੋ, ਅਸੀਂ ਤੇ ਸਿਰਫ ਲੋਕਾਂ ਤੱਕ ਇੱਕ ਸੁਨੇਹਾ ਪਹੁੰਚਾਉਣਾ ਹੈ ਕਿ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਇੱਕ ਦੂਤ ਨੇ ਸਦਾ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਭੇਜੇ ਹੋਏ। ਆਪਾਂ ਦੋ ਵਾਰ ਜਿਹੜੇ ਅੰਮ੍ਰਿਤਸਰੀਆਂ ਨੇ ਗਲਤੀ ਕੀਤੀ, ਆਪਾਂ ਇੰਨੇ ਇੰਨੇ ਦਿੱਗਜ ਹਰਾਏ, ਪਰ ਉਹ ਫਿਰ ਮੰਤਰੀ ਬਣੇ। ਪਰ ਇਸ ਵਾਰੀ ਇਹ ਸਾਨੂੰ ਇਹ ਵੀ ਹੁਣ ਜੱਗ ਜ਼ਾਹਿਰ ਹੈ ਵੀ 400 ਤੋਂ ਵੱਧ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਐਤਕੀਂ ਬਹੁਤ ਸੀਟਾਂ ਜਿਹੜੀ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਸੀਟ ਵੀ ਜਿਹੜੀ ਹੈ ਉਹ ਤੁਸੀਂ ਸਰਵੇ ਦੇਖੇ ਹੈ, ਭਾਰਤੀ ਜਨਤਾ ਪਾਰਟੀ ਸਾਡੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਲੈ ਕੇ ਜਾ ਰਹੇ ਹੈ। ਦੇਖੋ, ਇਹ ਹੀ ਇੱਕ ਵਿਅਕਤੀ ਹੈ ਕਿਉਂਕਿ ਇਹ ਮੋਦੀ ਜੀ ਦੇ ਲਾਗੇ ਨੇ ਔਰ ਇਹ ਇੱਕ ਇਹੋ ਜਿਹੇ ਮੁਲਕਾਂ ਦੇ ਵਿੱਚ ਰਾਜਦੂਤ ਰਹਿ ਕੇ ਆਏ ਨੇ ਜਿੱਥੇ ਕਿ ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਉਹਨਾਂ ਨੇ ਵੀ ਇਹਨਾਂ ਦੀ ਤਾਰੀਫ ਕੀਤੀ ਹੈ ਵੀ ਜੇ ਕੋਈ ਰਾਜਦੂਤ ਹੋਵੇ ਇਹੋ ਜਿਹਾ ਹੋਵੇ, ਪਰ ਜੇ ਐਮਪੀ ਹੋਵੇ ਤੇ ਇਹੋ ਜਿਹਾ ਹੋਵੇ ਜਿਹੜਾ ਇੱਥੋਂ ਦੀ ਛੇਹਰਟੇ ਦੀ ਆਪਾਂ ਗੱਲ ਕਰ ਲਈਏ, ਜਿਹੜੀ ਕਿ ਇੱਕ ਇੰਡਸਟਰੀ ਦੀ ਹੱਬ ਸੀ, ਉਹਨੂੰ ਸਵਾਰ ਸਕੇ। ਅੰਮ੍ਰਿਤਸਰ ਦਾ ਜਿਹੜਾ ਨਰਕ ਪਿਆ ਹੋਇਆ ਇਸ ਵੇਲੇ, ਜੋ ਆਪਾਂ ਇਸ ਵੇਲੇ ਵੇਖੀਏ ਕਿ ਨਸ਼ਾ, ਲੁੱਟ ਖੋਹ, ਜੋ ਅੱਜ ਇੱਥੇ ਦੁਰਦਸ਼ਾ ਹੋ ਰਹੀ ਹੈ ਸਾਰੀ, ਉਹ ਆਪਾਂ ਤੋਂ ਸੁਧਾਰ
ਕੀ ਲੱਗਦਾ ਅੱਗੇ ਅੰਮ੍ਰਿਤਸਰ ਦੇ ਲੋਕਾਂ ਨੇ ਗਲਤੀ ਕਰ ਲਈ, ਦੋ ਵਾਰੀ ਨਹੀਂ ਜਿਤਾ ਸਕੇ ਭਾਜਪਾ ਨੂੰ, ਕੀ ਲੱਗਦਾ ਹੁਣ ਲੋਕ ਵਿਸ਼ਵਾਸ ਹੋਣਗੇ ਲੋਕ?
ਨਹੀਂ, ਬਿਲਕੁਲ। ਦੇਖੋ, ਲੋਕ ਹੁਣ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਆ, ਰੋਜ਼ ਜਾਂਦੇ ਆ, ਲੋਕੀ ਵੀ ਹੁਣ ਇਹ ਸਮਝਦੇ ਨੇ ਵੀ ਆਪਾਂ ਭਾਰਤੀ ਜਨਤਾ ਪਾਰਟੀ ਦਾ ਇੱਕ ਪ੍ਰਤਿਆਸ਼ੀ ਜਿਤਾਵਾਂਗੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਫਿਰ ਸਾਡੇ ਨਰਿੰਦਰ ਮੋਦੀ ਜੀ ਨੇ। ਦੇ ਦੇਸ਼ ਵਿੱਚ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਜੀ ਸਾਡੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਵੇਂ ਉਹ ਯੂਪੀ ਹੈ ਜਿੱਥੇ ਜਿਹੜਾ ਅਮਨ ਕਾਨੂੰਨ ਹੈ ਉਹਦੇ ਹਾਲਾਤ ਬਹੁਤ ਵਿਗੜੇ ਹੋਏ ਸੀ, ਅੱਜ ਉੱਥੇ ਤੁਸੀਂ ਹਾਲਾਤ ਵੇਖੋ। ਅੱਜ ਜਿਹੜਾ ਉੱਥੋਂ ਦਾ ਗੁੰਡਾ ਤੱਤਵ ਹੈ ਉਹ ਡਰਦਾ ਹੈ ਕਿ ਜੇ ਆਪਾਂ ਕੋਈ ਜੁਰਮ ਕੀਤਾ ਤੇ ਸਾਡਾ ਘਰ ਵੀ ਧਵਸਤ।